ਮੈਂ ਹੁਣੇ ਨਤਮਸਤਕ ਹੋਇਆ ਗੁਰੂ ਘਰ ਦੇ ਵਿੱਚ ਤੇ ਤੁਸੀਂ ਗੁਰਬਾਣੀ ਦਾ ਪਾਠ ਸੁਣਿਆ ਜਿਸ ਚ ਗੁਰੂ ਨਾਨਕ ਦੇਵ ਜੀ ਆਪਾਂ ਨੂੰ ਸਮਝਾ ਰਹੇ ਨੇ ਕਿ ਪਵਨ ਜਿਹੜੀ ਹੈਗੀ ਆ ਉਹ ਸਾਡੇ ਗੁਰੂ ਨੇ ਪਾਣੀ ਸਾਡੇ ਪਿਤਾ ਨੇ ਤੇ ਧਰਤੀ ਸਾਡੀ ਮਾਂ ਹੈ ਇਹਨਾਂ ਬਚਨਾਂ ਦਾ ਅਸੀਂ ਸਤਿਕਾਰ ਕਰਦੇ ਹੋਏ ਅੱਜ ਅਸੀਂ ਪਵਨ ਧਰਤੀ ਸ੍ਰੀ ਮੁਕਸਰ ਸਾਹਿਬ ਚ ਖੜੇ ਆਂ ਔਰ ਅਸੀਂ ਸਾਰੇ ਮੁਕਸਰ ਸਾਹਿਬ ਦੇ ਪਿੰਡਾਂ ਦੇ ਵਿੱਚ ਔਰ ਸ਼ਹਿਰਾਂ ਦੇ ਵਿੱਚ ਜਿਹੜੀ ਵੀ ਖੇਤੀ ਕਰਦੇ ਨੇ ਫਾਰਮਰਸ ਇਸ ਗੁਰਬਾਨੀ ਦਾ ਇਸ ਲੋਕ ਦਾ ਸਤਿਕਾਰ ਕਰਨਾ ਇਹਦਾ ਨਰਾਦਰ ਨਹੀਂ ਕਰਨਾ ਦੇਖਣ ਦੇ ਵਿੱਚ ਆਇਆ ਕਿ ਖੇਤਾਂ ਨੂੰ ਬਾਹਨ ਤੋਂ ਬਾਅਦ ਜਿਹੜੀ ਪ੍ਰਾਲੀ ਨੂੰ ਅੱਗ ਲਾ ਦਿੱਤੀ ਜਾਂਦੀ ਹੈ ਉਹਦੇ ਨਾਲ ਹਵਾ ਪ੍ਰਦੂਸ਼ਿਤ ਹੁੰਦੀ ਹੈ ਔਰ ਗੁਰਬਾਨੀ ਦੇ ਜਿਹੜੇ ਪਾਠ ਦੀ ਉਹਦੀ ਬੇਦਬੀ ਹੁੰਦੀ ਹੈ ਮੈਂ ਇਸ ਮੈਸੇਜ ਰਾਹੀਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਆਓ ਰਲ ਮਿਲ ਕੇ ਅੱਜ ਕਸਮ ਖਾਈਏ ਕਿ ਅਸੀਂ ਗੁਰਬਾਨੀ ਦਾ ਸਤਿਕਾਰ ਕਰਦੇ ਹੋਏ ਰਹਿਣ ਖੁੰਦ ਨੂੰ ਅੱਗ ਨਹੀਂ ਲਾਵਾਂਗੇ ਅਸੀਂ ਉਹਨੂੰ ਵਿੱਚ ਹੀ ਬਾਹਾਂਗੇ ਜਾਂ ਅਸੀਂ ਉਹਦੇ ਗੱਠਾ ਬਣਾ ਕੇ ਅਸੀਂ ਪਲਾਂਟ ਚ ਭੇਜਾਂਗੇ ਇਹਦੇ ਨਾਲ ਹੀ ਅਸੀਂ ਵਾਤਾਵਰਨ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾ ਸਕਾਂਗੇ ਅਤੇ ਅਸੀਂ ਗੁਰਬਾਨੀ ਦਾ ਸਤਕਾਰ ਵੀ ਕਰਦੇ ਰਹਿਾਂਗੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਇੱਕ ਵਾਰੀ ਫੇਰ ਕਿ ਆਪਾਂ ਕੁਦਰਤ ਦੇ ਇਹਨਾਂ ਅੰਗਾਂ ਨੂੰ ਖਰਾਬ ਨਾ ਕਰਦੇ ਹੋਏ ਅਸੀਂ ਪਾਣੀ ਨੂੰ ਅਸੀਂ ਹਵਾ ਨੂੰ ਅਤੇ ਧਰਤੀ ਨੂੰ ਪ੍ਰਦੂਸ਼ਿਤ ਨਾ ਕਰੀਏ ਇਹਨੂੰ ਸੰਭਾਲ ਕੇ ਰੱਖੀਏ ਤਾਂ ਕਿ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਹਨ ਸਾਡੇ ਬਾਰੇ ਮਾੜਾ ਨਾ ਸੋਚਣ ਉਹਨਾਂ ਦਾ ਨੁਕਸਾਨ ਨਾ ਹੋਵੇ ਮੈਂ ਹੀ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਪ੍ਰਾਲੀ ਨੂੰ ਅੱਗ ਨਾ ਲਾਈਏ ਇਹਦੀ ਸੰਭਾਲ ਵਾਸਤੇ ਸਾਰੀਆਂ ਜਿਹੜੀਆਂ ਪ੍ਰਬੰਧ ਨੇ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਔਰ ਇਹਨੂੰ ਹੁਣ ਸਾੜਨ ਦੀ ਜਲਨ ਦੀ ਕੋਈ ਲੋੜ ਨਹੀਂ ਹੈਗੀ ਹੈ ਸਾਡੇ ਕੋਲ ਸਾਰੀ ਮਸ਼ੀਨਰੀ ਅਵੇਲੇਬਲ ਹੈ ਅਸੀਂ ਤੁਹਾਡੇ ਨਾਲ ਖੜੇ ਹਾਂ ਫਾਰਮਰ ਜਿਹੜੇ ਹੈਗੇ ਨੇ ਕਿਸਾਨ ਜਿਹੜੇ ਹੈਗੇ ਨੇ ਉਹ ਸਾਡੇ ਅੰਦਾਤਾ ਨੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਪਰ ਨਾਲ ਹੀ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਅਸੀਂ ਨਹੀਂ ਚਾਹਦੇ ਕਿ ਤੁਹਾਡੇ ਖਿਲਾਫ ਕੋਈ ਕਾਰਵਾਈ ਹੋਵੇ ਅਸੀਂ ਨਹੀਂ ਚਾਹੁੰਦੇ ਕਿ ਤੁਹਾਡੇ ਖਿਲਾਫ ਕੋਈ ਰੈਡ ਐਂਟਰੀ ਹੋਵੇ ਅਸੀਂ ਨਹੀਂ ਚਾਹੁੰਦੇ ਕਿ ਤੁਹਾਡੇ ਖਿਲਾਫ ਚਲਾਨ ਹੋਣ ਜਾਂ ਐਫਆਈਆਰ ਹੋਵੇ ਪਰ ਸਾਨੂੰ ਇਹ ਵੀ ਦੇਖਣਾ ਹੈ ਕਿ ਅਸੀਂ ਨਾਲ-ਨਾਲ ਕੁਦਰਤ ਦਾ ਜਿਹੜਾ ਹੈਗਾ ਉਹਦੇ ਜਿਹੜੇ ਗੁਰਬਾਣੀ ਚ ਲਿਖਿਆ ਗਿਆ ਕਿ ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹੋਏ ਇਹਨਾਂ ਅੰਗਾਂ ਦਾ ਪਾਣੀ ਦਾ ਜ਼ਮੀਨ ਦਾ ਅਤੇ ਹਵਾ ਦਾ ਸਤਿਕਾਰ ਕਰਦੇ ਰਹੀਏ ਤੇ ਆਪਣੇ ਆਪ ਨੂੰ ਬਚਾ ਕੇ ਰੱਖੀਏ ਆਪਣੀ ਪੀੜ੍ਹੀਆਂ ਨੂੰ ਬਚਾ ਕੇ ਰੱਖੀਏ